Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਰਿਹਾ। ਖਬਰ ਇਹ ਆ ਕਿ ਲਡੂਕ 'ਚ ਰਹਿੰਦਾ ਇੱਕ ਵਿਅਕਤੀ ਜਿਹੜਾ ਉਹ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਉਹਦੇ ਤੇ ਜਿਹੜੇ ਦਸ ਚਾਰਜਿਸ ਜਿਹੜੇ ਆ ਡਰੱਗ ਟ੍ਰੈਫਿਕਿੰਗ ਦੇ ਲੱਗੇ ਨੇ। ਕਹਾਣੀ ਅਕਤੂਬਰ ਵੀਹ ਸੌ ਤੇਈ ਦੇ ਵਿੱਚ ਆਰੰਭ ਹੁੰਦੀ ਹੈ ਜੀ, ਜਦੋਂ ਪੁਲਿਸ ਨੇ ਉਹਦੇ ਤੇ ਜਿਹੜੀ ਆ ਨਿਗਰਾਨੀ ਕਰਨੀ ਸ਼ੁਰੂ ਕੀਤੀ ਸੀਗੀ। ਨਾਲ ਦੀ ਨਾਲ ਅਲਬਰਟਾ ਦੀ ਜਿਹੜੀ ਆਰ ਸੀ ਐਮ ਪੀ ਆ, ਉਹਨਾਂ ਨੇ ਵੀ ਉਹਦੇ ਤੇ ਨਿਗਰਾਨੀ ਕਰਨੀ ਆਰੰਭੀ ਸੀਗੀ। ਔਰ ਹੁਣ ਉਹਦੇ ਸਰਚ ਵਾਰੰਟ ਜਿਹੜੇ ਆ ਜੀ ਕਰਕੇ ਤਾਂ ਉਹਨਾਂ ਨੇ ਕੁਝ ਉਹਦੀਆਂ ਪ੍ਰਾਪਰਟੀਆਂ ਜਿਹੜੀਆਂ ਸੀਗੀਆਂ ਲਡੂਕ ਦੇ ਵਿੱਚ ਤੇ ਕੈਲਮਰ ਟਾਊਨ ਹੈਗਾ ਉੱਥੇ, ਹੋਰ ਜਗ੍ਹਾ ਦੇ ਉੱਤੇ ਵੀ ਜਦੋਂ ਉਹਦੇ ਉਹਨਾਂ ਨੇ ਛਾਪੇ ਮਾਰਿਆ ਜੀ, ਤਾਂ ਉੱਥੋਂ ਉਹਨਾਂ ਨੂੰ ਬਹੁਤ ਸਾਰਾ ਜਿਹੜਾ ਸਮਾਨ ਆ ਉਹ ਮਿਲਿਆ ਆ। ਤੇ ਜੈਰਮੀ ਮੈਨੂਅਲ ਤੇਈਆਂ ਸਾਲਾਂ ਦਾ ਜੀ, ਜਿਹਦੇ ਤੇ ਇਹ ਚਾਰਜਿਸ ਪੁਲਿਸ ਵੱਲੋਂ ਲਾਏ ਗਏ ਨੇ। ਪੰਦਰਾਂ ਕਿਲੋ ਕੋਕੇਨ, ਗਿਆਰਾਂ ਕਿਲੋ ਐਮ ਡੀ ਐਮ ਏ ਤੇ ਦੋ ਸੌ ਸੱਤਰ ਟੈਬਸ ਐਲ ਐਸ ਡੀ ਦੇ, ਇੱਕੀ ਗ੍ਰਾਮ ਮੈਥਾਐਮਫੈਟਾਮੀਨ, ਅੱਠ ਸੌ ਤਰੇਹਠ ਆਕਸੀਕੋਡੋਨ ਪਿਲਸ ਜਿਹੜੀਆਂ ਨੇ ਤੇ ਛੇ ਕਿਲੋ ਬਫਿੰਗ ਏਜੰਟ, ਤੇ ਨਾਲ ਦੀ ਨਾਲ ਹੀ ਜੀ ਹਾਈਡ੍ਰੋਲਿਕ ਪ੍ਰੈਸ ਜਿਹੜੀ ਆ ਗੋਲੀਆਂ ਬਣਾਉਣ ਵਾਲੀ, ਉਹ ਵੀ ਸੀਜ਼ ਕੀਤੀ ਗਈ ਹੈ ਪੁਲਿਸ ਵੱਲੋਂ। ਇਹਨਾਂ ਦੀ ਟੋਟਲ ਜਿਹੜੀ ਸਟਰੀਟ ਵੈਲਿਊ ਪੁਲਿਸ ਦੱਸ ਰਹੀ ਆ ਵੀ ਕੋਈ ਡੇਢ ਮਿਲੀਅਨ ਡਾਲਰ ਆ। ਇਹਦੇ ਨਾਲ ਪੰਜ ਫਾਇਰ ਆਰਮਸ ਵੀ ਉਹਨਾਂ ਨੇ ਉਹਦੇ ਕੋਲੋਂ ਫੜੇ ਆ ਜੀ, ਔਰ ਅੱਸੀ ਹਜ਼ਾਰ ਡਾਲਰ ਜਿਹੜਾ ਕੈਸ਼ ਆ ਉਹ ਵੀ ਫੜਿਆ ਗਿਆ, ਤੇ ਨਾਲ ਹੀ ਨਾਲ ਇੱਕ ਵਹੀਕਲ ਫੜਿਆ ਜਿਹੜਾ ਬੜਾ ਸੋਫਿਸਟੀਕੇਟਡ ਉਹਦੇ ਵਿੱਚ ਪ੍ਰਬੰਧ ਕੀਤੇ ਹੋਏ ਸੀਗੇ, ਯਾਨੀ ਕਿ ਸਮਾਨ ਲੁਕਾਉਣ ਲਈ। ਹੁਣ ਇਹ ਵਿਅਕਤੀ ਤੇ ਜੀ ਜਿਹੜੇ ਮੈਨੂਅਲ ਤੇ ਦਸ ਚਾਰਜਿਸ ਲੱਗੇ ਨੇ, ਡਰੱਗ ਟ੍ਰੈਫਿਕਿੰਗ ਤੇ two counts of possession of proceeds of crime and unsafe storage of firearms। ਔਰ ਪੁਲਿਸ ਵਾਲੇ ਕਹਿ ਰਹੇ ਨੇ ਵੀ ਇਹ ਕਾਫੀ ਵੱਡਾ ਡਰੱਗ ਸੀਜ਼ਰ ਕੀਤਾ ਗਿਆ ਉਹਨਾਂ ਵੱਲੋਂ, ਔਰ ਉਹ ਪੂਰੀ ਇਸ ਗੱਲ ਤੇ ਸਟਾਫ ਸਾਰਜੈਂਟ ਡੇਵਿਡ ਪੇਟਨ ਹੁਰੀ ਖੁਸ਼ੀ ਦਰਸਾ ਰਹੇ ਨੇ ਵੀ ਐਡਾ ਇੰਨਾ ਸਮਾਨ ਜਿਹੜਾ ਐਡਮਿੰਟਨ ਦੀਆਂ ਸਟਰੀਟਸ ਤੋਂ ਪਾਸੇ ਕੀਤਾ ਗਿਆ ਆ। ਤੇ ਔਰ ਉਹਨਾਂ ਦੇ ਨਾਲ ਦੀ ਨਾਲ ਅਲਬਰਟਾ ਦੀ ਜਿਹੜੀ ਆਰ ਸੀ ਐਮ ਪੀ ਆ ਉਹਦਾ ਵੀ ਧੰਨਵਾਦ ਕੀਤਾ ਕਿ ਉਹਨਾਂ ਨੇ ਇਹਨਾਂ ਦੇ ਨਾਲ ਰਲ ਕੇ ਜਿਹੜਾ ਜੀ ਇਹ ਸਾਰਾ ਆਪਰੇਸ਼ਨ ਕੀਤਾ ਔਰ ਕਾਮਯਾਬੀ ਹਾਸਲ ਹੋਈ ਹੈ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।